ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਜੀ ਬਹੁਤ ਹੀ ਦੁੱਖਦਾਈ ਘਟਨਾ ਹੋਈ ਸੀਗੀ। ਪਿੰਡ ਭਗਤਾ, ਜ਼ਿਲ੍ਹਾ ਬਠਿੰਡਾ ਦੀ ਰਹਿਣ ਵਾਲੀ ਔਰਤ ਨੇ ਸੂਏ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ ਤੇ ਇਹਨਾਂ ਦੇ ਪਿੰਡ ਦੇ ਨੌਜਵਾਨ ਤੇ ਕਾਫੀ ਜ਼ਿਆਦਾ ਇਹ ਨਹਿਰ ਸੂਏ ਦੇ ਵਿੱਚ ਇਹਨਾਂ ਨੇ ਚੈੱਕ ਕੀਤਾ ਬਾਈ, ਤੇ ਪਰਿਵਾਰ ਦਾ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਪੂਰਾ ਸਾਥ ਦਿੱਤਾ ਤੇ ਸਾਨੂੰ ਉਹਦੀ ਡੈੱਡ ਬੋਡੀ ਚੌਵੀਆਂ ਘੰਟਿਆਂ ਬਾਅਦ ਪਿੰਡ ਪਰਕੰਦੀ ਦੇ ਨੌਜਵਾਨਾਂ ਨੇ ਕੱਢ ਕੇ ਕੱਲ ਮੋਚਰੀ ਦੇ ਵਿੱਚ ਬਠਿੰਡੇ ਲਵਾ ਦਿੱਤੀ ਸੀ। ਤੇ ਮੈਂ ਜਿੰਨੇ ਭੈਣ ਭਰਾਵਾਂ ਨੇ ਸਾਰਿਆਂ ਨੇ ਸਾਥ ਦਿੱਤਾ ਵੀ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਕਿਸੇ ਵੀ ਇਹਦੇ ਨਾਲ ਪਰਿਵਾਰ ਦੇ ਨਾਲ ਇਦਾਂ ਨਾ ਹੋਵੇ ਬਾਈ। ਸਾਡੇ ਵੱਲੋਂ ਜਿਹੜੀ ਇਹ ਬਿਲਕੁਲ ਫ੍ਰੀ ਸੇਵਾ ਕੀਤੀ ਗਈ ਆ ਬਈ, ਘੱਟ ਤੋਂ ਘੱਟ ਡੇਢ ਸੌ ਕਿਲੋਮੀਟਰ ਤੋਂ ਜਿਹੜਾ ਆ ਕੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਸਾਥ ਦਿੱਤਾ ਤੇ ਲਗਾਤਾਰ ਇਸੇ ਤਰ੍ਹਾਂ ਜਿਹੜੀਆਂ ਇਹ ਸੇਵਾ ਨਿਭਾ ਰਹੇ ਆ ਤੇ ਵਾਹਿਗੁਰੂ ਜਿਹਾ ਕਿਸੇ ਨਾਲ ਨਾ ਕਰੇ ਬਾਈ। ਬਾਕੀ ਬਈ ਬਹੁਤ ਜ਼ਿਆਦਾ ਇਹਨਾਂ ਨੇ ਬਈ ਅੱਖੀ ਦੇਖਿਆ, ਦਿਨ ਭਰ ਰਾਤ ਜਿਹੜਾ ਸੂਏ ਦੇ ਵਿੱਚ ਬੜੇ ਰਹੇ ਬੋਡੀ ਲੱਭਣ ਦੀ ਖਾਤਰ, ਤੇ ਇਹਨਾਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।